ਸਰਕਾਰਾਂ ਚਾਹੁੰਦੀਆਂ ਵਾ ਕਿ ਖੇਤੀ ਇਹ ਛੱਡ ਜਾਣ ਪੰਜਾਬ ਦੇ ਲੋਕ ਤੇ ਅਸੀਂ ਆ ਜਾਈਏ ਇੱਥੇ, ਅੰਬਾਨੀ ਅਡਾਨੀ, ਹਮ ਦੋ ਤੇ ਹਮਾਰੇ ਦੋ, ਸ਼ਾਹ ਤੇ ਮੋਦੀ ਤੇ ਉਹਨਾਂ ਦੇ ਦੋ, ਅੰਬਾਨੀ ਤੇ ਅਡਾਨੀ, ਸਾਰਾ ਕੁਝ ਉਹਨਾਂ ਨੂੰ ਦੇਣਾ ਚਾਹੁੰਦੇ ਆ। ਪਰ ਉਹਨਾਂ ਨੂੰ ਪਤਾ ਨਹੀਂਗਾ ਕਿ ਭਾਜੀ ਵਰਗੇ ਬੰਦੇ ਏਡੇ ਮਜ਼ਬੂਤ ਆ। ਮੈਨੂੰ ਹਮੇਸ਼ਾ ਹੀ ਇਕੱਲੇ ਬਹੁਤ ਮਿਲਦੇ ਰਹਿੰਦੇ, ਮੇਰਾ ਪਿਆਰ ਵੀ ਆ ਸਾਰਿਆਂ ਨਾਲ, ਇਹਨਾਂ ਨਾਲ ਵੀ ਬਹੁਤ ਆ। ਇਹ ਕਹਿੰਦਾ ਹੁੰਦਾ, ਚਿੰਤਾ ਨਾ ਕਰ ਪਾਲੇ, ਨਾ ਆਪਾਂ ਪੈਲੀ ਛੱਡਣੀ ਆ, ਤੇ ਜਿੱਦਣ ਕਹਿੰਦਾ ਆਪਾਂ ਬਿਰਧ ਹੋ ਗਏ, ਇੱਕ ਮੁੰਡੇ ਨੂੰ ਕਹਿਣਾ ਵਾਪਸ ਆ ਜਾ। ਤੇ ਸੈਂਟਰ ਸਰਕਾਰ ਨੂੰ ਕਲੀਅਰ ਕੱਟ ਗੱਲ ਵਾ, ਇਹ ਪੈਲੀ ਨਹੀਂ ਤੁਹਾਨੂੰ ਪੰਜਾਬ ਦਿਆਂ ਦੇਣੀ। ਉਹ ਜਿੰਨੇ ਕੁ ਕਮਲੇ ਬਣਨੇ ਸੀ ਬਣ ਗਏ, ਹੁਣ ਕਿਸੇ ਨੇ ਨਹੀਂ ਬਣਨਾ। ਤੇ ਬਾਕੀ ਆ ਜਿਹੜਾ ਪਿੱਛੇ ਸਾਡੇ ਡੇਰਾ ਭਾਈਚਾਰਾ, ਸਾਡਾ ਗਵਾਂਢੀ ਭਾਈਚਾਰਾ, ਇਹਨਾਂ ਨੂੰ ਵੀ ਕਿਤੇ ਰੱਬ ਸੁਮੱਤ ਬਖਸ਼ੇ, ਇਹ ਲੋਕਾਂ ਦਾ ਭਲਾ ਕਰਨ ਆਏ ਆ। ਤੇ ਇਹ ਸੋਚਦੇ ਆ ਕਿ ਹੁਣ ਆ ਜਿਹੜੇ 10-20 ਪਿੰਡ ਵਾ, ਵੀ ਜੇ ਤੇ ਇਹਨਾਂ ਨੂੰ ਮੈਂ ਇੱਕ ਦਿਨ ਕਿਹਾ ਸੀਗਾ ਵੀ ਜੇ ਤੁਹਾਨੂੰ ਪੈਲੀ ਚਾਹੀਦੀ ਹੈ ਨਾ ਮੰਡ ਵਾਲੀ, ਤੇ ਲੈ ਲਓ, ਤੇ ਸਾਨੂੰ ਪੈਲੀ ਦੇ ਦਿਓ ਉਹਦੇ ਵੱਟੇ ਜਿੱਥੇ ਦੇਣੀ ਆ। ਦੇਣੀ ਵੀ ਨਹੀਂ ਗੀ ਤੇ ਕਬਜ਼ਾ ਵੀ ਕਰਨਾ ਵਾ। ਪਿਆਰ ਨਾਲ ਕੁੱਟਦੇ ਆ ਤੇ ਰੋਣ ਨਹੀਂ ਦਿੰਦੇ, ਸਭ ਤੋਂ ਵੱਡੀ ਗੱਲ ਇਹ ਆ। ਇਸ ਕਰਕੇ ਸਾਡਾ ਨੁਕਸਾਨ ਸੈਂਟਰ ਸਰਕਾਰ, ਪੰਜਾਬ ਕੋ ਤੇ ਪੱਲੇ ਕੁਛ।